ਨਾ ਤੇ ਔਰੰਗਜ਼ੇਬ, ਗੁਰੂ ਤੇਗ ਬਹਾਦਰ ਸਾਹਿਬ, ਅੱਜ ਔਰੰਗੇ ਦੀ ਕਬਰ ਤੇ ਪੰਜ ਰੁਪਈਏ ਦਾ ਕੌੜਾ ਤੇਲ ਬਾਲਣ ਲਈ ਵੀ ਉਹ ਲੇਲੜੀਆਂ ਕੱਢਦੇ ਆ। ਸਾਡੇ ਨਾਲ ਹੋਇਆ, ਦੋ ਵਾਰੀ ਅਸੀਂ ਗਏ ਆ। ਇਹ ਜੇ ਤਾਨਾਸ਼ਾਹੀ ਆ ਜਿਹੜੀ ਨਾ, ਹਿਟਲਰ ਆਪਣੇ ਆਪ ਨੂੰ ਆਪ ਗੋਲੀ ਮਾਰ ਕੇ ਮਰਿਆ ਸੀ। ਹੈ ਜੀ, ਇਹ ਜਿਹੜਾ ਸੱਚ ਜਿੱਤਣਾ ਹੀ ਜਿੱਤਣਾ, ਕੂੜ ਹਰਨਾ ਹੀ ਹਰਨਾ। ਇਹਨਾਂ ਨੂੰ ਇਹ ਸੋਚ ਲੈਣਾ ਚਾਹੀਦਾ ਵੀ ਜੋ ਕਰ ਰਹੇ ਬਹੁਤ ਗਲਤ ਕਰ ਰਹੇ ਆ। ਇਹ ਇਹ ਆਪਣੇ ਲੋਕਾਂ ਤੇ ਜ਼ੁਲਮ ਕਰ ਰਹੇ ਆ। ਆ ਜਿਹੜਾ ਤੁਸੀਂ ਹੱਦਾਂ, ਜੇ ਹੱਦਾਂ ਹੀ ਕੱਢਣੀਆਂ, ਉਧਰ ਵੀ ਕੰਡਿਆਲੀਆਂ ਤਾਰਾਂ, ਇਹ ਉਧਰ ਹੁੰਦੀ ਉਹ ਕਹਿੰਦੇ ਅੱਲਾ ਅੱਲਾ ਹੀ ਕਹੋ, ਉਧਰ ਹੁੰਦੀ ਰਾਮ ਰਾਮ, ਉਧਰ ਅੱਲਾ ਅੱਲਾ, ਦੋਹਾਂ ਪਾਸਿਆਂ ਤੋਂ ਰਹਿ ਗਿਆ ਸਾਡਾ ਖਾਲੀ ਪੱਲਾ। ਪੰਜਾਬ ਦਾ ਨੁਕਸਾਨ ਤਾਂ ਸਾਡਾ ਹੀ ਹੋ ਗਿਆ। ਸਭ ਤੋਂ ਵੱਧ ਦੇਸ਼ ਆਜ਼ਾਦ ਹੋਇਆ, ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ। ਇੱਕ ਆਪ ਜੀ ਨੂੰ ਇਹ ਵੀ ਪਤਾ ਹੋਣਾ, ਸਾਰੇ ਸੁਲਝੇ ਸੱਜਣ ਆ, ਜਿੱਦਣ ਉਹ ਜੰਗ ਹੋ ਗਈ ਤੇ ਐ ਥੱਲੇ ਜਾ ਡਿੱਗੇ, ਸਾਰੇ ਦੇਸ਼ ਦੇ ਕੋਲੋਂ ਮਸੀਂ ਪੰਦਰਾਂ ਵੀਹ ਕਿਲੋ ਕਾ ਸੋਨਾ ਇਕੱਠਾ ਹੋਇਆ ਸੀ। ਇਹ ਪੰਜਾਬ ਸੀ ਡੇਢ ਕੁਅੰਟਲ ਦੇ ਲਾਗੇ ਸੋਨਾ ਇਕੱਠਾ ਕਰਤਾ ਇਕੱਲੇ ਨੇ।
ਤੇ ਹੁਣ ਕੀ ਕਹਿਣਾ ਚਾਹੁੰਦੇ ਕਿ ਆਪਾਂ ਜਿਹੜੇ ਹਿਸਾਬ ਨਾਲ ਹੁਣ ਗੋਲੀਆਂ ਚਲਾਈਆਂ ਜਾ ਰਹੀਆਂ, ਸਿੱਧੇ ਗੋਲੇ ਚਲਾਏ ਜਾ ਰਹੇ, ਕੀ ਕਹਿਣਾ?
ਇਹ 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 ਲੇਖਾ ਦੇਣਾ ਪੈਣਾ। ਦੇਖੋ, ਵਾਧੀ ਜਿਹੜਾ ਵੀ ਕੋਈ ਕਰਦਾ ਉਹਨੂੰ ਭੁਗਤਣਾ ਪੈਂਦਾ। ਜਾਂ ਤੇ ਇੱਕ ਸੁਣੋ, ਆ ਜਿਹੜੇ ਬਜ਼ੁਰਗ ਆ ਸਾਡੇ ਜਿਹੜੇ ਸ਼ਹੀਦ ਹੋ ਗਏ ਇੱਥੇ ਬਜ਼ੁਰਗ, ਉਹ ਉਹ ਬਾਪੂ ਉਹ ਉਹ ਦੱਸੋ ਕੀ ਡਾਂਗਾਂ ਲੈ ਕੇ ਲੜਦੇ ਸੀ। ਆ ਇਹਨਾਂ ਨੂੰ ਇਹ ਸਾਡੇ ਡੰਡਿਆਂ ਨੂੰ, ਹਾਂਜੀ, ਝੰਡਿਆਂ ਡੰਡਿਆਂ ਨੂੰ ਵੀ ਵੈਪਨ ਦੱਸੀ ਜਾਂਦੇ ਆ, ਤੇ ਆਪ ਤੁਸੀਂ ਉਹ ਸਿੱਧੀਆਂ ਗੋਲੀਆਂ ਮਾਰੀ ਜਾਂਦੇ ਆ, ਤੇ ਡਰੋਨ ਉਧਰ ਪੰਜਾਬ ਦੀ ਹੱਦ 'ਚ ਲਿਆ ਲਿਆ ਕੇ ਉੱਤੋਂ ਬੰਬਾਰਮੈਂਟ ਜਿੱਦਾਂ ਹੁੰਦੀ ਹੁੰਦੀ ਆ। ਇਹ ਇਹ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਉਂਦੇ ਆ। ਦੋ ਪਾਸੇ ਨਾ ਹੋਵੇ ਨਾ, ਜਾਂ ਤਾਂ ਕਹੋ ਵੀ ਤੁਸੀਂ ਗੁਲਾਮ ਆ ਜੀ, ਇਸ ਤੇ ਤੁਹਾਡੇ ਜ਼ੁਲਮ, ਪਰ ਢੱਠਾ ਜ਼ੁਲਮ ਹੀ ਆ ਪੰਜਾਬ ਤੇ। ਸਾਨੂੰ ਕੋਈ ਮਾੜੀ ਜਿਹੀ ਚੀਜ਼ ਵੀ ਕੋਈ ਲੈਣੀ, ਉਹਦੇ ਲਈ ਮੋਰਚੇ ਹੀ ਲਾਉਣੇ ਪੈਂਦੇ ਆ। ਹੈਂ, ਤੇ ਆਹ ਆ ਦੱਸੋ, ਆ ਜਿਹੜੇ ਆ ਕਾਨੂੰਨ ਇਹ ਤਾਂ ਇਹਨਾਂ ਨੇ ਪਾਸ ਕੀਤੇ ਸੀ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਪ੍ਰਧਾਨ ਮੰਤਰੀ ਬੋਲਿਆ ਸੀ, ਗੁਰੂ ਨਾਨਕ ਉਹ ਮਾਲਕ ਆ ਸ੍ਰਿਸ਼ਟੀ ਦਾ, ਸਭ ਤੋਂ ਵੱਡਾ ਸਤਿਗੁਰ ਨਾਨਕ ਆਪ ਨਾਰਾਇਣ, ਔਰ ਉਹ ਲੇਖਾ ਫਿਰ ਦੇਣਾ ਨਹੀਂ ਪੈਣਾ। ਕਿਹੜਾ ਮੂੰਹ ਲੈ ਕੇ ਜਾਵਾਂਗੇ ਦਰਗਾਹ ਦੇ ਵਿੱਚ, ਕਿਹੜਾ ਮੂੰਹ ਲੈ ਕੇ ਜਾਣਗੇ ਵੀ ਐਡਾ ਝੂਠ ਔਰ ਕਾਹਦੇ ਲਈ? ਜ਼ਿੰਦਗੀ ਕਿੰਨੀ ਕੁ ਲੰਬੀ ਆ, ਕੋਈ ਚੰਗਾ ਕੰਮ ਕਰੀਏ, ਸਿਰਫ ਇੱਥੋਂ ਤੇ ਇਹ ਸੀਮਤ ਨਾ ਰਹੋ ਵੀ ਹਾਂ ਜੀ ਅਸੀਂ ਸਰਕਾਰਾਂ ਹੀ ਬਣਾਉਣੀਆਂ, ਅਸੀਂ ਆਹ ਕੁਝ ਕਰਨਾ। ਇਹਨਾਂ ਨੂੰ ਇੰਨਾ ਕੁ ਸੋਚ ਲੈਣਾ ਚਾਹੀਦਾ, ਜਿਨ੍ਹਾਂ ਜਿਨ੍ਹਾਂ ਨੇ ਜ਼ੁਲਮ ਕੀਤੇ ਆ ਉਹਨਾਂ ਨੂੰ ਭਰਨਾ ਪਿਆ।
ਬਾਬਾ ਜੀ, ਆਖਰੀ ਸਵਾਲ ਹੈ ਕਿ ਇੰਨੇ ਵਿਰੋਧ ਹੋਣ ਦੇ ਬਾਵਜੂਦ ਸਰਕਾਰਾਂ ਕਿੱਦਾਂ ਜਿੱਤ ਜਾਂਦੀਆਂ?
ਇਹ ਉਹੀ ਤਾਂ ਹੈ, ਉਹ ਜਿਹੜੇ ਹੈਗੇ ਉਹਨਾਂ ਦੇ ਹੱਥ ਕੰਡੇ, ਤੇ ਦੂਜਾ ਉਹ ਜਿਹੜਾ ਮਗਰ ਜਿਹੜਾ ਤਾਮ ਝਾਮ ਆ, ਇਹ ਤਾਂ ਤੁਸੀਂ ਸਿਆਣੇ ਹੀ ਆ ਸਾਰੇ। ਉਹ ਜਿਤਾਉਂਦਾ ਤਾਂ ਨਗਦ ਨਰੈਣੀ ਆ, ਜਾਂ ਫਿਰ ਉਹ ਧੋਖੇ, ਉਹ ਤਾਂ ਹੈ ਹੀ ਆ ਪਤਾ।
ਧੋਖੇਬਾਜ਼ੀ ਹੁੰਦੀ ਆ।
ਅੱਛਾ ਗੱਲ ਸੁਣੋ, ਜੇ ਹੁਣ ਉਹ ਜਿਹੜੇ ਕੁਝ ਫੈਮਲੀਆਂ ਯਹੂਦੀਆਂ ਦੀਆਂ ਕਹਿ ਲਓ ਜਾਂ ਹੁਣ ਇੱਥੇ ਬਣ ਗਏ, ਇਹ ਤਾਂ ਉਹਨਾਂ ਸਾਹਮਣੇ ਕੁਝ ਵੀ ਨਹੀਂ ਗਏ, ਉਹ ਉੱਪਰੋਂ ਥੋਪਦੇ ਆ, ਉਹਨਾਂ ਤੋਂ ਕਰਦੇ ਆ, ਤੁਹਾਨੂੰ ਸਭ ਪਤਾ। ਹੁਣ ਅਮਰੀਕਾ ਵਰਗੀ ਪਾਵਰ, ਹੁਣ ਇਹ ਇਨ ਫਿਊਚਰ ਜੋ ਹਾਲਾਤ ਨੇ, ਚੀਨ ਉਹ ਸਿਰ ਤੇ ਐਨ ਚੜਿਆ ਪਿਆ, ਉਹ ਉਹ ਚੀਨ ਨੂੰ ਇਹ ਇੱਕ ਕਦੇ ਵੀ ਨਹੀਂ ਰੋਕ ਸਕਦੇ। ਗੁਜਰਾਤ ਗੁਜਰਾਤ ਦਾ ਇਹ ਜਿੱਥੋਂ ਦੇ ਬਹੁਤੇ ਆ, ਇਹ ਤੇ ਬਿਜ਼ਨਸਮੈਨ ਬੰਦੇ ਆ, ਇਹ ਲੜਨ ਭਿੜਨ ਵਾਲੇ ਥੋੜੀ ਆ, ਲੜਨ ਭਿੜਨ ਵਾਲੇ ਤੇ ਆਈ ਆ। ਇਹਨਾਂ ਦੀ ਤੁਸੀਂ ਸ਼ਕਤੀ ਇੱਥੇ ਖਤਮ ਕਰੀ ਜਾਂਦੇ। ਅੱਛਾ, ਜੈ ਜਵਾਨ ਤੇ ਜੈ ਕਿਸਾਨ ਉਹ ਹੁਣ ਕਿੱਥੇ ਗਿਆ? ਜੈ ਕਿਸਾਨ ਕਿਉਂ ਨਹੀਂ? ਲਾਲ ਬਹਾਦਰ ਸ਼ਾਸਤਰੀ ਉਹ ਉਸ ਵੇਲੇ ਇਹ ਜਦੋਂ ਨਾਅਰਾ ਦਿੰਦਾ ਹਰੀ ਕ੍ਰਾਂਤੀ ਲਈ, ਇਹ ਲੇਲੜੀਆਂ ਕੱਢਦੇ ਫਿਰਦੇ ਹੁੰਦੇ ਸੀ, ਜਾ ਜਾ ਕੇ ਉਹ ਸੁਸਰੀ ਦੀ ਖਾਧੀ ਜੀ ਕਣਕ ਭੇਜਦੇ ਹੁੰਦੇ ਸੀ ਉੱਥੋਂ, ਜਿਹੜੀ ਰਹਿੰਦ ਖੂੰਹਦ ਕੋਈ ਚੰਗੀ ਚੀਜ਼ ਥੋੜੀ ਦਿੰਦਾ। ਇਹ ਇੱਥੋਂ ਚੰਗੀ ਚੀਜ਼ ਐਕਸਪੋਰਟ ਕਰਦੇ ਆ, ਮਾੜੀਆਂ ਚੀਜ਼ਾਂ ਆਪਣੇ ਲੋਕਾਂ ਨੂੰ ਇੱਥੇ ਦਿੰਦੇ ਆ। ਉਹ ਚੰਗੀ ਚੀਜ਼ ਹੀ ਲੈਂਦੇ ਨਾ। ਪਰ ਉਦੋਂ ਇਹ ਹੀ ਸੀ ਜਿਹਨੇ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ, ਸਾਡੇ ਬਜ਼ੁਰਗਾਂ ਟਿੱਬੇ ਉਹ ਪੱਧਰੇ ਕਰ ਮਾਰੇ, ਪਾਣੀ ਸਾਡੇ ਥੱਲੇ ਚਲ ਗਏ, ਹਰੀ ਕ੍ਰਾਂਤੀ ਜੀ। ਫੇਰ ਹਿੱਕਾਂ 'ਚ ਗੋਲੀਆਂ ਅੱਜ ਵੀ ਸਾਡੇ ਪੁੱਤ ਖਾਂਦੇ ਪੰਜਾਬ ਦੇ, ਤੇ ਪੰਜਾਬ ਨਾਲ ਧੱਕਾ ਕਿਉਂ ਕਰੀ ਜਾਂਦੇ? ਵੀ ਤੁਸੀਂ ਤਾਂ ਕਹਿੰਦੇ ਸੀ ਅਸੀਂ ਬ- ਬਦਲਾਂਗੇ। ਇਹ ਜਿਹੜੇ ਇਨ- ਇਹਨਾਂ ਨੇ ਉਹਨਾਂ ਦੇ ਉਲਟ ਗੱਲਾਂ ਕਰ ਕਰਕੇ ਹੀ ਆਏ ਸੀ ਨਾ, ਮਨਮੋਹਨ ਸਿੰਘ ਦੇ ਉਲਟ। ਉਹ ਅੰਨਾ ਹਜ਼ਾਰੇ ਕਿੱਥੇ ਅੱਜ? ਉਹਨੂੰ ਅੱਜ ਨਹੀਂ ਦਿਸਦਾ ਵੀ ਐਡਾ ਵੱਡਾ ਅਨਿਆਂ ਹੋ ਰਿਹਾ? ਉਹ ਬੰਦੇ ਪਲਾਨ ਕਰਕੇ ਲਿਆਂਦੇ, ਉਹ ਚੋਂ ਕੋਈ ਦੂਜਾ ਨਿਕਲ ਗਿਆ, ਤੀਜਾ ਨਿਕਲ ਗਿਆ। ਪਰ ਇਹ ਕਿਹਾ ਸਾਡਾ ਕਿਸੇ ਇਹਨਾਂ ਦਾ ਹੋਊਗਾ, ਕੋਈ ਹੋਰ ਕਿਸੇ ਦਾ ਨਾ, ਮਗਰ ਹੋਣਗੇ ਅੰਬਾਨੀ ਅਡਾਨੀ। ਸਾਡੇ ਮਗਰ ਆ ਨਾਨਕ ਗੁਰੂ ਗੋਬਿੰਦ ਸਿੰਘ ਪੂਰਨ ਗੁਰ ਅਵਤਾਰ। ਜਗਮਗ ਜੋਤ ਬਰਾਜ ਰਹੀ ਸ੍ਰੀ ਅਬਚਲ ਨਗਰ ਅਪਾਰ, ਸੱਚਖੰਡ ਕੇ ਦਰਬਾਰ। ਇਹ ਇੱਥੇ ਕਰ ਲਓ ਚਾਰ ਦਿਨ ਦੀਆਂ ਜ਼ਿੰਦਗੀ, ਐਡੀ ਕੋਈ ਲੰਬੀ ਚੌੜੀ ਨਹੀਂ, ਲੇਖਾ ਦੇਣਾ ਪੈਣਾ। ਐਡੇ ਵੀ ਪਾਪ ਨਾ ਕਰੀ ਜਾਓ ਤੇ ਮੁੜ ਕੇ ਫਿਰ ਉਹ ਜਿਹੜੀ ਤੁਹਾਡੀ ਆਉਣ ਵਾਲੀ ਬੰਸ਼ ਕੀ, ਆਉਣ ਵਾਲੀਆਂ ਪੀੜ੍ਹੀਆਂ, ਪਹਿਲਾਂ ਤੇ ਇਹਨਾਂ ਦੀਆਂ ਹੈ ਹੀ ਨਹੀਂ ਬਹੁਤਿਆਂ ਦੀਆਂ, ਇਹ ਹੈ ਹੀ ਛੜੇ ਮਲੰਗ, ਇਹਨਾਂ ਨੂੰ ਕੀ ਪਤਾ ਪਰਿਵਾਰ ਕਿੱਦਾਂ ਚੱਲਦੇ ਆ, ਹੈ ਦੇਸ਼ ਇਹਨਾਂ ਨੂੰ ਇਹ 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 ਪਤਾ ਨਹੀਂ ਇਹਨਾਂ ਦੇ ਇੱਥੇ ਕੀ ਬਹਿ ਗਿਆ, ਜਾਂ ਇਹਨਾਂ ਦੀ ਮਜਬੂਰੀ ਐਡੀ ਬਣ ਗਈ ਇਹਨਾਂ ਲੋਕਾਂ ਦੇ। ਖੱਟੜ, ਇਹ ਇਹ ਖੱਟ- ਖੱਟੜ ਇਹ ਹੁਣ ਬਣ ਜੂ ਮੁੜ ਕੇ? ਜੇ ਬਣੂ ਤਾਂ ਧੋਖਾ ਧੜੀ ਨਾ। ਤੇ ਦੂਜੀ ਗੱਲ ਇਹ ਇਹ ਵੀ ਇਹ ਵੀ ਇਦਾਂ ਹੀ ਆ, ਮਲੰਗੇ ਹੀ ਆ, ਛੜਾ ਛਾਂਟੇ ਆ, ਕਹਿੰਦੇ ਐ ਨਹੀਂ ਪਰਿਵਾਰ। ਪਰ ਇਹਨੇ ਜਿੰਨੇ ਹੁਣ ਜ਼ੁਲਮ ਕਰ ਲਏ, ਇਹ ਵੀ ਸੱਚਾ ਬਣਦਾ ਸੀ, ਦੱਸੇ ਵੀ ਆ ਆ ਆ ਆ ਸੱਚ ਆ, ਤੇ ਉਹਨਾਂ ਦੇ ਕਹਿਣ ਤੇ ਕਰ ਰਿਹਾ। ਅੱਛਾ, ਜਿੱਦਣ ਹਰਿਆਣੇ 'ਚ ਹਰਿਆਣੇ ਦੇ ਵਿੱਚ ਐਡਾ ਵੱਡਾ ਜ਼ੁਲਮ, ਉਹ ਲੜਾਈਆਂ ਹੋਈਆਂ ਆਪਸ ਵਿੱਚ, ਮੈਂ ਉਹ ਜਾਣਾ ਨਹੀਂ ਚਾਹੁੰਦਾ, ਉਦਣ ਕਹਿੰਦਾ ਸੀ ਇਹ ਵੀ ਨਹੀਂ ਜੀ, ਅਸੀਂ ਆਪਣੇ ਲੋਕਾਂ ਤੇ ਗੋਲੀ ਨਹੀਂ ਚਲਾ ਸਕਦੇ, ਤੇ ਆ ਆ ਆਪਣੇ ਲੋਕ ਨਹੀਂ ਫਿਰ ਆ, ਅਸੀਂ ਇਹਨਾਂ ਦੇ ਲੋਕ ਨਹੀਂ ਗੇ? ਸਾਡੇ ਭੈਣ ਭਾਈ, ਸਾਡੇ ਬਜ਼ੁਰਗ ਇਹਨਾਂ ਦੇ ਲੋਕ ਨਹੀਂ ਗੇ? ਇਹ ਵੀਰਾ ਤਕੜੇ ਹੋਵੋ। ਦੇਖੋ, ਇਹ ਨਾਮ ਰਹਿਣੇ ਆ, ਇਹ ਮਰ ਕੇ ਵੀ ਨਹੀਂ ਮਰਨੇ। ਇੱਥੇ ਲੇਖੇ ਲੱਗਣ ਵਾਲੇ ਉਹ ਅਮਰ ਹੋਣੇ ਆ। ਤੇ ਜਿਹੜੇ ਸੱਚ ਲਈ ਖੜੇ, ਤੁਹਾਡੇ ਵਰਗੇ ਭਰਾ ਜਿਹੜੇ ਦਿਖਾਉਂਦੇ ਆ, ਉਹਨਾਂ ਦੀ ਵੀ ਗੱਲ। ਦਿੱਲੀ ਦਾ ਮੀਡੀਆ ਤੇ ਪਹਿਲਾਂ ਦਲਾਲ ਬਣਿਆ, ਤੇ ਪਤਾ ਹੀ ਆ। ਜੇ ਇੱਕ ਅੱਧਾ ਕੋਈ ਬੋਲਦਾ ਵੀ ਸੀ, ਉਹ ਉਦਾਂ ਉਹਦੇ ਨਾਲ ਧੱਕਾ ਕਰਦੇ ਆ। ਇੱਥੇ ਵਾਲੇ ਕਰਨ ਲੱਗ ਗਏ। ਫੇਸਬੁੱਕ ਬੁੱਕ ਚੈਨਲ ਉਹ ਸਾਡੇ ਸਾਰਿਆਂ ਦੇ ਬੰਦ ਆ ਜਿਹੜੇ, ਦੇਖੋ ਉਹ ਤਾਂ ਇਹਨਾਂ ਦੇ ਹੱਥ ਹੀ ਆ ਸਾਰਾ ਕੁਝ। ਪਰ ਉਹ ਜਿਹੜੀ ਉਹ ਅਕਾਲ ਪੁਰਖ ਵਾਹਿਗੁਰੂ ਦੀ ਲਾਠੀ ਆ ਨਾ, ਉਹ ਲਾਠੀ ਵੱਜਦੀ ਆ ਨਾ, ਉਹ ਆਵਾਜ਼ ਭਾਵੇਂ ਕਰੇ ਨਾ ਕਰੇ, ਪਰ ਉਹ ਐ ਸਫਾਇਆ ਹੀ ਕਰ ਦਿੰਦੀ ਆ। ਇਹ ਸਚਾਈ ਜੇ ਆ। ਜਿਹੜਾ ਆਉਣ ਵਾਲਾ ਸਮਾਂ ਨਾ, ਉਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਲਿਖਿਆ ਆ। ਅਸੀਂ ਆਪਣੇ ਲੋਕਾਂ ਨੂੰ ਦੱਸ ਨਹੀਂ ਸਕੇ, ਇਹਨਾਂ ਰੌਲੇ ਉੱਤੇ ਵੀ ਪਵਾਏ ਵੀ ਇਹ ਮਹਾਰਾਜ ਦੀ ਬਾਣੀ ਹੋਈ ਨਹੀਂ। ਅਗਰ ਉਹ ਕੱਲੇ ਕੱਲੇ ਸਿੱਖ ਨੇ ਪੜ੍ਹੀ ਹੁੰਦੀ ਨਾ, ਉਹਦੇ ਵਿੱਚ ਲਿਖਿਆ ਆ ਮਹਾਰਾਜ ਨੇ ਚੀਨ ਮਚੀਨ। ਉਹ ਤੁਸੀਂ ਇਹਨਾਂ ਨੂੰ ਰੋਂਦੇ ਫਿਰਦੇ ਆ, ਇਹ ਤੇ ਐ ਦੁਨੀਆ 'ਚ ਪੰਥ ਦੇ ਨਿਸ਼ਾਨ ਸਾਰੀ ਦੁਨੀਆ ਤੇ ਝੂਲਣੇ ਨੇ।
ਲੈ ਕੇ ਅਮਰੀਕਾ ਤੋਂ ਜਾਪਾਨ
ਹੋਣਾ ਹੋਣੀ ਪੰਜ ਕੱਕਿਆਂ ਤੇ ਸਜੀ ਸਾਰੀ ਦੁਨੀਆ, ਤੇ ਦੁਨੀਆ ਦਾ ਇੱਕੋ ਹੀ
ਪ੍ਰਧਾਨ ਹੋਣਾ ਖਾਲਸਾ।
ਓਏ ਐਵੇਂ ਲੰਡੀ ਬੁੱਚੀ ਦੇ ਦਾਬਿਆਂ ਤੋਂ ਦਬਿਓ ਨਾ,
ਆ ਜਾਈਏ ਹਲੇ ਤਾਂ ਤੂਫਾਨ ਹੋਣਾ ਖਾਲਸਾ।
ਉਹ ਖਾਲਸਾ ਜੀ, ਆ ਤਾਂ ਸ਼ੁਰੂਆਤੀ ਦੇ ਦਿਨ ਚੱਲਦੇ ਨੇ। ਆ ਆ ਆ ਤਾਂ ਇਹਨੂੰ ਤਾਂ ਦਾਤਣ ਕੁਰਲਾ ਜਿਹਾ ਹੀ ਕਹਿੰਦੇ ਨੇ ਅੱਗ ਸਿੰਘ, ਇਹ ਦਾਤਣ ਕੁਰਲਾ ਹੀ ਹੁੰਦਾ। ਖਾਲਸਾ ਜੀ, ਹਾਲੇ ਤਾਂ ਜਵਾਨ ਹੋਣਾ ਖਾਲਸਾ, ਉਹ ਹੋ ਕੇ ਹੀ ਰਹਿਣਾ। ਇਹ ਬਾਜਾ ਵਾਲੇ ਲਿਖਿਆ ਹੋਇਆ, ਘਬਰਾਉਣ ਦੀ ਲੋੜ ਕਿਸੇ ਤੋਂ, ਉਹ ਹੋਣਾ ਹੀ ਹੋਣਾ, ਹੋਣਾ ਹੀ ਹੋਣਾ।
ਬੋਲੇ
ਚਲੋ ਬਈ, ਚਲੋ ਸਟੇਜ ਤੇ ਚਲੋ ਹੁਣ।
ਨਹੀਂ ਨਹੀਂ, ਡੇਢ ਬਹੁਤ।